ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਹੌਸਲਾ ਵਧਾਉਂਦੇ ਆ, ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ। ਆਨਲਾਈਨ ਤੁਸੀਂ ਗੂਗਲ ਪੇ, ਫੋਨਪੇ ਰਾਹੀਂ ਪੇਮੈਂਟ ਕਰ ਸਕਦੇ ਜੇ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫੇਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਆਰਡਰ ਤੁਹਾਡਾ ਕਨਫਰਮ ਹੋਣ ਤੋਂ 2-3 ਦਿਨ ਬਾਅਦ ਪਾਰਸਲ ਤੁਹਾਡੇ ਕੋਲ ਤੁਹਾਡਾ ਪਹੁੰਚ ਜਾਏਗਾ, ਠੀਕ ਹੈ। ਤੇ ਅੱਜ ਆਪਾਂ ਲੈ ਕੇ ਆਏ ਆ 300 ਵਾਲੇ ਸੂਟ, ਡਿਸਕਾਊਂਟ ਵਾਲੇ ਕਾਟਨ ਦੇ ਜਿਹੜੇ ਐਮਬ੍ਰੋਇਡਰੀ ਵਾਲੇ ਸੂਟ। ਹਫਤਾ ਕੁ ਪਹਿਲਾਂ ਮੈਂ ਵੀਡੀਓ ਪਾਈ ਸੀ, ਦੋ ਵਾਰੀ ਮੈਂ ਉਹਨਾਂ ਦੀ ਵੀਡੀਓ ਪਾਈ ਹੈ, ਹਨਾ। ਉਹਨਾਂ ਦੀ ਇੰਨੀ ਜ਼ਿਆਦਾ ਡਿਮਾਂਡ ਸੀ ਕਿ ਮੇਰੇ ਕੋਲ ਸਾਰਾ ਸਟਾਕ, ਹਨਾ, 2-3 ਦਿਨ ਦੇ ਵਿੱਚ ਹੀ ਸਾਰਾ ਖਤਮ ਹੋ ਗਿਆ ਤੇ ਮੈਨੂੰ ਫੇਰ ਲਿਆਣੇ ਪਏ ਉਹ। ਮੇਰਾ ਇਹਨਾਂ ਸੂਟਾਂ ਵੱਲ, ਕਾਟਨ ਦੇ ਸੂਟਾਂ ਵੱਲ ਵੈਸੇ ਕੋਈ ਧਿਆਨ ਹੈ ਨਹੀਂ ਸੀ, ਕਿਉਂਕਿ ਅਸੀਂ ਆਪਣਾ ਪਹਿਲਾਂ ਵੀ ਜਿਹੜਾ ਆਪਣਾ, ਹਨਾ, ਮਾਲ ਪਿਆ ਹੋਇਆ, ਬਚਿਆ ਹੋਇਆ, ਉਹ ਕੱਢ ਰਹੇ ਆ। ਪਰ ਇਹਨਾਂ ਦੀ ਡਿਮਾਂਡ ਇੰਨੀ ਜ਼ਿਆਦਾ ਹੈ ਕਿ ਇਹ ਮੈਨੂੰ ਫੇਰ ਲਿਆਉਣੇ ਪਏ ਤੁਹਾਡੀ ਡਿਮਾਂਡ ਦੇ ਉੱਤੇ, ਠੀਕ ਹੈ। ਤੇ ਹੁਣ ਤੁਸੀਂ ਇਵੇਂ ਕਰਨਾ, ਇਹਨਾਂ ਨੂੰ ਸੂਟਾਂ ਨੂੰ ਦੇਖਣਾ ਹੈ ਤੇ ਨਾਲ ਦੀ ਨਾਲ ਹੀ ਆਪਣੇ ਆਰਡਰ ਕਨਫਰਮ ਕਰਾ ਲੈਣੇ, ਕਿਉਂਕਿ ਇਵੇਂ ਹੁੰਦਾ ਇੱਕ ਸੂਟ ਦਾ ਜਾਂ, ਹਨਾ, ਇੱਕ ਦੋ ਸੂਟ ਜਿਹੜੇ ਇਵੇਂ ਦੇ ਹੁੰਦੇ, ਉਹਨਾਂ ਦੇ ਉੱਤੇ ਹੀ ਬਾਰ-ਬਾਰ ਮੈਸੇਜ ਆਈ ਜਾਂਦੇ ਆ। ਉਹ ਜਿਹਦੀ ਪੇਮੈਂਟ ਮੈਨੂੰ ਪਹਿਲਾਂ ਆ ਜਾਏਗੀ, ਉਹਦਾ ਆਰਡਰ ਕਨਫਰਮ ਹੋ ਜਾਏਗਾ, ਉਹਨੂੰ ਹੀ ਮਿਲੇਗਾ। 1, 2, 3 ਦਿਨ ਹੋਲਡ ਨਹੀਂ ਰੱਖਿਆ ਜਾਏਗਾ। ਇਸ ਕਰਕੇ ਤੁਸੀਂ ਨਾਲ ਦੀ ਨਾਲ ਹੀ ਆਪਣੀ ਆਰਡਰ ਕਨਫਰਮ ਕਰਕੇ ਬੁਕਿੰਗ ਕਰਾ ਦੇਣੀ ਆ ਤੇ ਪੇਮੈਂਟ ਕਰ ਦੇਣੀ ਆ ਤੇ ਫਿਰ ਤੁਹਾਡਾ ਆਰਡਰ ਤੁਹਾਨੂੰ ਮਿਲ ਜਾਏਗਾ। ਤੇ ਅੱਜ ਆਪਾਂ ਦਿਖਾਉਂਦੇ ਆ ਫਿਰ ਤੁਹਾਨੂੰ ਡਿਸਕਾਊਂਟ ਵਾਲੇ ਸੂਟ। ਇਹਨਾਂ ਦਾ ਸਟੱਫ, ਦਰਅਸਲ ਸਟੱਫ ਵੀ ਬਹੁਤ ਪਿਆਰਾ ਹੈ ਤੇ ਉੱਪਰ ਐਮਬ੍ਰੋਇਡਰੀ ਵੀ ਆ, ਇਸੇ ਕਰਕੇ ਇਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਬਹੁਤ ਹੀ ਸੌਫਟ ਹੈ ਇਹ ਵਾਲਾ ਸਟੱਫ, ਠੀਕ ਹੈ। ਪਿਓਰ ਕਾਟਨ ਚ ਆ, ਬਹੁਤ ਸੌਫਟ ਆ, ਐਮਬ੍ਰੋਇਡਰੀ ਉੱਪਰ ਹੋਈ ਆ, ਹਨਾ, ਬਰਡਸ ਵਾਲੀ ਐਮਬ੍ਰੋਇਡਰੀ ਹੋਈ ਆ। ਕਲਰ ਬਹੁਤ ਹੀ ਸੋਹਣਾ ਓਨੀਅਨ ਜਿਹੀ ਸ਼ੇਡ ਆ ਇਹ, ਠੀਕ ਹੈ ਜੀ। 3.5 ਮੀਟਰ ਆਏਗਾ ਵੱਡੇ ਪਰ ਦਾ ਇਹ ਕੱਪੜਾ ਤੇ ਬਹੁਤ ਹੀ ਤੁਹਾਡੀ ਹੈਵੀ ਡਿਮਾਂਡ ਦੇ ਉੱਤੇ ਇਹਨਾਂ ਨੂੰ ਫੇਰ ਲੈ ਕੇ ਆਏ ਆ। ਜਲਦੀ ਜਲਦੀ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਕਨਫਰਮ ਕਰਾ ਲਓ, ਠੀਕ ਹੈ। ਨੈਕਸਟ ਪੀਸ ਆਏਗਾ ਜੀ।
ਹਾਂਜੀ, ਨੈਕਸਟ ਆਏਗਾ ਜੀ ਇਹ ਲਾਈਨਾਂ ਵਾਲਾ। ਇਹ ਵੀ ਕਾਫੀ ਜ਼ਿਆਦਾ ਹਨਾ ਸੇਲ ਕੀਤੇ ਦੇ ਨਾਲ ਦੇ ਮੈਂ ਕਾਫੀ ਪੀਸ ਸੇਲ ਕਰ ਲਏ ਆ। ਸਟੱਫ ਬਹੁਤ ਹੀ ਸੋਹਣਾ, ਐਮਬ੍ਰੋਇਡਰੀ ਉੱਪਰ ਆਏਗੀ। 350 ਦੇ ਵਿੱਚ, 300, ਸੌਰੀ, 300 ਦੇ ਵਿੱਚ ਕਿਤੇ ਨਹੀਂ ਮਿਲੇਗਾ। 350 ਤੁਹਾਡਾ ਸ਼ਿਪਿੰਗ ਐਡ ਹੋ ਕੇ ਹੋ ਜਾਣਾ। 300 ਰੁਪਏ 'ਚ ਤੁਹਾਨੂੰ ਮਿਲੇਗਾ ਸੂਟ, ਠੀਕ ਹੈ। ਇਹਦੇ ਵਿੱਚ ਮੈਂ ਜਿੰਨੇ ਵੀ ਪੀਸ ਮੈਨੂੰ ਵੱਧ ਤੋਂ ਵੱਧ ਮਿਲੇ, ਮੈਂ ਲੈ ਕੇ ਆਈ ਹਾਂ। ਕਿਸੇ ਵਿੱਚ ਦੋ, ਕਿਸੇ ਵਿੱਚ ਚਾਰ ਚਾਰ ਪੀਸ ਵੀ ਮੈਂ ਲੈ ਆਈ ਹਾਂ। ਤੀਸਰਾ ਆਏਗਾ ਚੈੱਕ ਦੇ ਵਿੱਚ, ਠੀਕ ਹੈ ਜੀ। ਕੱਪੜਾ ਬਹੁਤ ਹੀ ਸੌਫਟ ਆ, ਠੀਕ ਹੈ। ਇਹਦੇ ਵਿੱਚ ਕੋਈ ਵੀ ਮਿਕਸ ਨਹੀਂ ਹੈਗਾ। ਜਿਹੜਾ ਕੱਪੜਾ ਜਿਵੇਂ ਦਾ ਹੋਏਗਾ, ਉਹ ਮੈਂ ਤੁਹਾਨੂੰ ਉਵੇਂ ਹੀ ਨਾਲ ਦੀ ਨਾਲ ਦੱਸਦੀ ਜਾਵਾਂਗੀ, ਠੀਕ ਆ ਜੀ। ਤੇ ਇਹਦਾ ਵੀ ਇਸ ਤਰ੍ਹਾਂ ਸਾਰੀ ਫਰੰਟ ਹਨਾ ਬਣੀ ਆ, ਸਾਰੀ ਫਰੰਟ ਤੇ ਆਏਗੀ ਕਢਾਈ, ਠੀਕ ਹੈ। ਕੋਈ ਜਿਹੜਾ ਤੇ ਵੱਡੇ ਬਰ ਦਾ ਹੋਏਗਾ ਕੱਪੜਾ, ਉਹ ਆਏਗਾ ਜੀ 3.5 ਮੀਟਰ, ਤੇ ਛੋਟੇ ਬਰ ਦਾ ਹੋਏਗਾ, ਛੋਟਾ ਬਰ ਮੀਨਸ ਜਿਹੜਾ ਆਮ ਨਾਰਮਲ ਬਰ ਹੁੰਦਾ, ਉਹਦੇ ਵਿੱਚ ਆਏਗਾ 5 ਮੀਟਰ, ਠੀਕ ਹੈ ਜੀ। ਤੇ ਜਿਹੜਾ ਵਾਈਟ ਪੀਸ ਆ, ਇਹਦਾ ਥੋੜਾ ਬਹੁਤਾ ਹਨਾ ਹੋ ਸਕਦਾ ਕਿ ਇਹਦੇ ਹੱਥ ਹੁੱਥ ਲੱਗਣ ਨਾਲ, ਕਿਉਂਕਿ ਸਾਡੇ ਕੋਲ ਵੀ ਆਇਆ ਹੁੰਦਾ, ਪਿੱਛੇ ਵੀ ਦੁਕਾਨਾਂ ਤੇ ਐਵੇਂ ਇਹਨਾਂ ਨੂੰ ਹੱਥ ਹੁੱਥ ਲੱਗਦੇ ਰਹਿੰਦੇ, ਥੋੜਾ ਬਹੁਤਾ ਇਹਦਾ ਮਾਈਨਰ ਜਿਹਾ ਹੋ ਸਕਦਾ ਕਿ ਹਾਂ ਇਹ ਥੋੜਾ ਗੰਦਾ ਲੱਗੇ। ਬਾਕੀ ਹੋਰ ਕਿਸੇ ਪੀਸ 'ਚ ਕੋਈ ਨਹੀਂ ਹੋਏਗਾ, ਵਾਈਟ ਦਾ ਹੀ ਹੋਏਗਾ ਥੋੜਾ ਜਿਹਾ, ਕਿਉਂਕਿ ਵਾਈਟ ਕੱਪੜਾ ਤੁਹਾਨੂੰ ਪਤਾ ਹੱਥਾਂ ਦੇ ਨਾਲ ਵੀ ਥੋੜਾ ਬਹੁਤਾ ਜਿਹੜਾ ਆਪਣੇ ਡਸਟ ਹੁੰਦੀ ਆ, ਉਹ ਵੀ ਉਹਦੇ ਉੱਪਰ ਲੱਗ ਜਾਂਦੀ ਆ। ਹਾਂਜੀ, ਬਲੈਕ ਆਏਗਾ। ਇਹ ਵੀ ਬਹੁਤ ਜ਼ਿਆਦਾ ਸੇਲ ਕੀਤਾ, ਇਹਦੇ ਵਿੱਚ ਜਿੰਨੇ ਪੀਸ ਹੈਗੇ ਸੀ ਸਾਰੇ ਸੇਲ ਹੋ ਗਏ ਆ। ਇਹ ਸਟੱਫ ਵੀ ਬਹੁਤ ਸੋਹਣਾ, ਮਤਲਬ ਜਿਹੜਾ ਹੁਣ ਮੌਸਮ ਚੱਲ ਰਿਹਾ ਉਹਦੇ ਵਿੱਚ ਪੈ ਜਾਏਗਾ। ਥੋੜਾ ਜਿਹਾ ਹੈਵੀ ਲੱਗਦਾ ਸਟੱਫ ਹੈ, ਕਾਟਨ ਆ ਤੇ ਥੋੜਾ ਹੈ ਭਾਰੇਪਨ ਚ ਆ, ਠੀਕ ਹੈ ਜੀ। ਤੇ ਇਹ ਵੀ 300 ਰੁਪਏ 'ਚ। ਨੈਕਸਟ ਆਏਗਾ ਇਹ ਵਾਲਾ ਚੈੱਕ, ਠੀਕ ਹੈ। ਪਿੰਕ ਕਢਾਈ ਨਾਲ ਬਰਡਸ ਪ੍ਰਿੰਟ ਵਾਲੀ ਕਢਾਈ ਆਏਗੀ, ਸੌਫਟ ਕਾਟਨ ਹੋਏਗੀ। ਤੇ ਫਟਾਫਟ ਹੁਣ ਦੇਖਦੇ ਹਾਂ ਸਾਰੀ, ਆਪਣੇ ਆਰਡਰ ਕਰਦੇ ਜਾਓ। ਇਹਨਾਂ ਦੇ ਵਿੱਚ ਵੀ ਹਨਾ ਕਿਸੇ ਵਿੱਚ ਮੇਰੇ ਕੋਲ ਦੋ ਪੀਸ ਆ, ਕਿਸੇ ਵਿੱਚ ਇੱਕ ਪੀਸ, ਜਿਵੇਂ ਜਿਵੇਂ ਮੈਨੂੰ ਮਿਲੇ ਆ ਜਾਂ ਮੈਨੂੰ ਪਸੰਦ ਆਏ ਜਿਹੜੇ, ਉਹ ਮੈਂ ਲੈ ਆਈ, ਜਿਨ੍ਹਾਂ ਦੀ ਡਿਮਾਂਡ ਜ਼ਿਆਦਾ ਸੀ। ਕਿ ਚੈੱਕ ਵਾਲਾ ਸਾਈਕਲ ਹਨਾ ਬਣੇ ਹੋਏ ਇਹਦੇ ਉੱਪਰ। ਇਹ ਸਾਰਾ ਕਢਾਈ ਦਾ ਕੰਮ ਆ ਕਾਟਨ ਦੇ ਉੱਪਰ, ਕੱਪੜਾ ਵੀ ਪੂਰਾ ਆਏਗਾ। ਤੇ ਸਿਰਫ ਤੁਹਾਡੇ ਵਾਸਤੇ, ਇਹਦੇ ਵਿੱਚ ਮੇਰਾ ਮੁਨਾਫਾ ਕੋਈ ਨਹੀਂ ਹੈ। ਮੈਨੂੰ ਜਿਵੇਂ ਮਿਲ ਰਹੇ ਆ ਬਸ ਉਵੇਂ ਹੀ ਮੈਂ ਇੱਕ ਆਪਣਾ ਹਨਾ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ। ਨੈਕਸਟ ਆਏਗਾ ਜੀ ਨੇਵੀ ਬਲੂ, ਠੀਕ ਹੈ। ਨੇਵੀ ਬਲੂ ਕਢਾਈ ਇਹਦੇ ਉੱਪਰ ਆਏਗੀ, 5 ਮੀਟਰ ਕੱਪੜਾ ਹੋਏਗਾ, ਠੀਕ ਹੈ। ਇਹ ਵੀ ਕਾਫੀ ਜ਼ਿਆਦਾ ਸੇਲ ਹੋਏ ਸੂਟ ਹਨਾ। ਇਹਦੇ ਵਿੱਚ ਇੱਕ ਕਲਰ ਮਸਟਰਡ, ਮਸਟਰਡ ਵੀ ਪਿਛਲੀ ਵੀਡੀਓ ਦੇ ਵਿੱਚ ਬਹੁਤ ਡਿਮਾਂਡ 'ਚ ਰਿਹਾ ਮਸਟਰਡ ਕਲਰ।
ਤੇ ਜਿੰਨੇ ਤੇ ਪੀਸ ਹੈਗੇ ਸੀ ਦੋ, ਤਿੰਨ, ਚਾਰ, ਉਹ ਮੈਂ ਹਨਾ ਭੇਜ ਦਿੱਤੇ। ਹੁਣ ਮੈਂ ਇਹਦੇ ਵਿੱਚ ਜ਼ਿਆਦਾ ਪੀਸ ਲੈ ਕੇ ਆਈ ਆ, ਠੀਕ ਹੈ। ਤੇ ਜਿਹਨੂੰ ਵੀ ਪਸੰਦ ਆ, ਉਹ ਸਕਰੀਨਸ਼ਾਟ ਲੈ ਕੇ ਮੇਰੇ WhatsApp number ਦੇ ਉੱਪਰ ਭੇਜ ਕੇ ਆਪਣਾ ਆਰਡਰ ਕਨਫਰਮ ਕਰਾ ਲਏ, ਠੀਕ ਹੈ ਜੀ। ਇਹ ਵਾਲਾ ਪੀਸ ਵੀ ਬਹੁਤ ਹੀ ਪਿਆਰਾ, ਤੇ ਇਹ ਪਿਛਲੀ ਵਾਰੀ ਵੀ ਮੈਂ ਲੈ ਕੇ ਆਈ ਸੀ ਦੋ ਤਿੰਨ ਪੀਸ, ਉਹ ਨਿਕਲ ਗਏ। ਹੁਣ ਫਿਰ ਮੈਂ ਵੱਧ ਹੀ ਪੀਸ ਲੈ ਕੇ ਆਈ ਹਾਂ ਇਹਦੇ ਵਿੱਚ ਵੀ, ਠੀਕ ਹੈ ਜੀ। Orange colour. Next ਆਏਗਾ ਜੀ ਬਹੁਤ ਹੀ ਪਿਆਰਾ ਜਿਹਾ ਸੀ ਗ੍ਰੀਨ ਫਰੋਜ਼ੀ ਕਲਰ ਆ। ਇਹ ਸਟੱਫ ਵੀ ਹੈਵੀ ਹੋਏਗਾ ਜੀ, ਸਰਦੀ 'ਚ ਵੀ ਚੱਲਣ ਵਾਲਾ ਸਟੱਫ ਹੈ। ਸਪਨ ਜਿਵੇਂ ਹੁੰਦੀ ਹੈ ਨਾ, ਉਹ ਸਟੱਫ ਹੈ। ਇਹ ਸਰਦੀ ਵਿੱਚ ਹੀ ਚੱਲੇਗਾ, ਗਰਮੀ ਵਾਲਾ ਨਹੀਂ ਹੈ, ਠੀਕ ਹੈ। ਇਹ ਹੈਵੀ ਸਟੱਫ ਹੀ ਆ, ਸਰਦੀ 'ਚ ਹੀ ਚੱਲੇਗਾ। ਜਾਂ ਹੁਣ ਮਤਲਬ ਜਿਸ ਤਰ੍ਹਾਂ ਹੁਣ ਸਟਿਚ ਹੋ ਜਾਏਗਾ, ਹੁਣ ਅਜੇ ਨਹੀਂ ਪਏਗਾ, ਅਜੇ ਜ਼ਿਆਦਾ ਗਰਮੀ, ਥੋੜ੍ਹੇ ਦਿਨਾਂ ਤੱਕ ਇਹ ਪੈਣ ਲੱਗ ਜਾਏਗਾ। ਹਾਂਜੀ, ਇੱਕ ਇਹ ਵਾਲੇ ਪੀਸ ਦੀ ਵੀ ਕਾਫੀ ਡਿਮਾਂਡ ਸੀ, ਇਹ ਪ੍ਰਿੰਟ ਦੀ। ਇਹ ਪਿਛਲੀ ਵਾਰੀ ਮੈਨੂੰ ਇੱਕੋ ਹੀ ਪੀਸ ਮਿਲਿਆ ਸੀ, ਠੀਕ ਹੈ। ਤੇ ਇਹਦਾ ਸਟੱਫ ਮੋਟਾ ਨਹੀਂ ਆਏਗਾ, ਪਤਲਾ ਆਏਗਾ, ਠੀਕ ਹੈ। ਇਵੇਂ ਕਾਟਨ ਹੀ ਹੋਏਗੀ ਤੇ ਬਹੁਤ ਹੀ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਆਉਣਗੇ ਹਨਾ, ਮੇਰੇ ਕੋਲ ਦੋ ਡਿਜ਼ਾਈਨ ਆ, ਇੱਕ ਇਹ ਵਾਲਾ, ਇੱਕ ਇਹ ਵਾਲਾ, ਠੀਕ ਹੈ। ਨੈਕਸਟ ਦਿਖਾਨੀ ਆ ਮੈਂ ਸਕਿਨ ਕਲਰ। ਇਹਨੂੰ ਤੁਸੀਂ ਰਹਿਣ ਦਿਓ ਜੇ, ਮੈਂ ਦੂਸਰੀ ਵੀਡੀਓ 'ਚ ਦਿਖਾਉਂਗੀ। ਹਾਂਜੀ, ਨੈਕਸਟ ਆਏਗਾ ਜੀ ਇਹ ਲਾਈਨਾਂ ਵਾਲਾ ਕਾਟਨ ਦਾ ਬਹੁਤ ਹੀ ਹੌਲਾ ਸਟੱਫ ਆ, ਕਢਾਈ ਇਹਦੇ ਉੱਪਰ ਹੋਈ ਆ ਹਨਾ, ਬਹੁਤ ਹੀ ਸੋਹਣੀ। ਤੇ ਪ੍ਰਾਈਸ ਲੱਗੇਗਾ ਜੀ ਸਿਰਫ 300 ਰੁਪਇਆ, ਠੀਕ ਹੈ। ਇੰਨੇ ਸੋਹਣੇ ਪੀਸ ਦਾ ਵੀ 300 ਰੁਪਇਆ ਪ੍ਰਾਈਸ। ਨੈਕਸਟ ਆ ਜਾਏਗਾ ਜੀ ਪਿੰਕ ਕਲਰ। ਸਾਰੇ ਪੀਸ ਬਹੁਤ ਹੀ ਸੋਹਣੇ ਆ, ਜਿਹੜਾ ਵੀ ਤੁਹਾਨੂੰ ਪਸੰਦ ਆ ਉਹ ਤੁਸੀਂ ਫਟਾਫਟ ਆਰਡਰ ਕਰਕੇ ਲੈ ਸਕਦੇ ਜੇ, ਠੀਕ ਹੈ। ਇਹਦੇ ਵਿੱਚ ਵੀ ਮੈਂ ਵੱਧ ਹੀ ਪੀਸ ਲੈ ਕੇ ਆਈ ਆ, ਠੀਕ ਹੈ ਜੀ। ਹਾਂਜੀ, ਨੈਕਸਟ ਆਏਗਾ ਇਹ ਆਫ ਵਾਈਟ ਕਲਰ the embroidery ਵਾਲਾ, ਠੀਕ ਹੈ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਪੀਸ ਆ, ਸਟੱਫ ਇਹਦਾ ਵੀ ਥੋੜਾ ਹੈਵੀ ਹੋਏਗਾ, ਹੋਏਗਾ ਕਾਟਨ ਹੀ, ਠੀਕ ਹੈ ਜੀ।
ਤੇ ਕਢਾਈ ਉੱਪਰ ਹੋਈ, 3.5 ਮੀਟਰ ਆਏਗਾ ਇਹਦਾ ਕੱਪੜਾ। ਨੈਕਸਟ ਆਏਗਾ ਜੀ ਇਹ ਬਲੈਕ ਕਲਰ ਦਾ, ਠੀਕ ਹੈ। ਬਹੁਤ ਹੀ ਪਿਆਰੇ ਪਿਆਰੇ ਪੀਸ ਆਏ ਤੇ ਮਿਕਸ ਕਾਟਨ ਹੋਏਗੀ ਜੀ ਇਹ, ਠੀਕ ਹੈ। ਮਿਕਸ ਕਾਟਨ ਇਹ ਹੋਏਗੀ, ਜਿਹੜਾ ਪਿਓਰ ਕਾਟਨ ਹੋਏਗਾ ਉਹਦਾ ਪਿਓਰ। ਇਹਦੇ ਵਿੱਚ ਜਿੰਨੇ ਵੀ ਪੀਸ ਹੈ ਨਾ, mustard, pink, navy blue, black, ਇਹ ਮਿਕਸ ਕਾਟਨ ਦੇ ਵਿੱਚ ਹੋਣਗੇ, ਇਸ ਮੌਸਮ ਦੇ ਵਿੱਚ ਪੈਣਗੇ, ਠੀਕ ਹੈ, ਜਿਹੜਾ ਹੁਣ ਮੌਸਮ ਚੱਲ ਰਿਹਾ ਹੈ ਜਾਂ ਅੱਗੇ ਆਏਗਾ, ਠੀਕ ਹੈ ਜੀ। ਇਹ ਤੁਹਾਡੇ ਹੋ ਗਏ 300 ਵਾਲੇ ਸੂਟ, ਜਿਨ੍ਹਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ। ਮੈਨੂੰ ਬਹੁਤ ਹੀ ਮੈਸੇਜ ਆਏ WhatsApp ਦੇ ਉੱਪਰ, ਮਾਲ ਕਦੋਂ ਆਏਗਾ, ਰੀਸਟਾਕ ਕਦੋਂ ਕਰ ਰਹੇ ਜੇ, ਵੀਡੀਓ ਕਦੋਂ ਆਏਗੀ, ਠੀਕ ਹੈ ਜੀ। ਵੀਡੀਓ ਆਏਗੀ, ਬਸ ਹੁਣ ਬਣ ਗਈ ਹੈ ਤੇ ਵੀਡੀਓ ਆਏਗੀ ਜੀ ਮੰਡੇ ਨੂੰ 12 ਵਜੇ, ਠੀਕ ਹੈ। ਇਹੀ ਆਪਣੀ ਟਾਈਮਿੰਗ ਹੈ, 12 ਵਜੇ ਦਾ ਆਪਣਾ ਟਾਈਮ ਹੈ, ਡੇਲੀ 12 ਵਜੇ ਵੀਡੀਓ ਆਪਣੀ ਆ ਜਾਂਦੀ ਹੈ। ਤੇ ਤੁਸੀਂ ਹੁਣ ਐਵੇਂ ਕਰਨਾ, ਆਪਣੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਉਹਦੀ ਹੈ ਨਾ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਹੋਇਆ, ਕੱਪੜਾ ਕੀ ਹੈ ਤੇ ਪ੍ਰਾਈਸ ਕੀ ਹੈ। ਸ਼ਿਪਿੰਗ ਇਹਨਾਂ ਦੀ ਅਲੱਗ ਲੱਗੇਗੀ, ਕਿਉਂਕਿ ਡਿਸਕਾਊਂਟ ਵਾਲੇ ਸੂਟ ਆ, ਇਹਨਾਂ ਦੀ ਸ਼ਿਪਿੰਗ ਤੁਹਾਡੀ ਅਲੱਗ ਹੀ ਹੋਏਗੀ ਤੇ ਆਲ ਇੰਡੀਆ ਸਾਰੇ ਕਿਤੇ ਸ਼ਿਪਿੰਗ ਹੋ ਜਾਏਗੀ ਆਪਣੀ, ਠੀਕ ਹੈ। ਤੇ ਫਟਾਫਟ ਆਪਣਾ ਸੂਟ ਪਸੰਦ ਕਰਕੇ WhatsApp ਦੇ ਉੱਪਰ ਮੈਸੇਜ ਕਰਕੇ ਆਪਣੀ ਪੇਮੈਂਟ ਸੈਂਡ ਕਰਕੇ ਆਪਣਾ order confirm ਕਰਾ ਲਓ ਤੇ ਪੇਮੈਂਟ ਜਿਹੜਾ ਪਹਿਲਾਂ ਸੈਂਡ ਕਰੇਗਾ, ਠੀਕ ਆ, ਉਹਦਾ ਹੀ order confirm ਹੋਏਗਾ, ਠੀਕ ਹੈ ਜੀ। Thank you, bye bye.